ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਲੁਧਿਆਣਾ ਦੇ ਬਹਾਦਰ ਕੇ ਰੋਡ ਦੇ ਉੱਤੇ ਇੱਕ ਰੈਡੀਮੇਡ ਗਾਰਮੈਂਟਸ ਦੀ ਫੈਕਟਰੀ ਦੇ ਵਿੱਚੋਂ ਨਿਕਲ ਕੇ ਆਈ, ਜਿੱਥੇ ਕਿ ਇੱਕ ਪਰਿਵਾਰ ਦੀਆਂ ਤਿੰਨ ਬੱਚੀਆਂ, ਉਹਨਾਂ ਦੇ ਭਰਾ ਅਤੇ ਉਹਨਾਂ ਦੀ ਬੁੜੀ ਮਾਂ ਨੂੰ ਮੂੰਹ ਕਾਲਾ ਕਰਕੇ ਉਹਨਾਂ ਦੇ ਗਲ ਦੇ ਵਿੱਚ ਤਖਤੀਆਂ ਪਾ ਕੇ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਘੁਮਾਇਆ ਗਿਆ। ਜੀ ਹਾਂ, ਮੈਂ ਹਾਂ ਤੇਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ AAPSI SAANJH T V. ਇਹੋ ਜਿਹੇ ਮਾਮਲੇ ਨਿਤ ਪ੍ਰਤੀ ਦਿਨ ਇਸ ਦੇਸ਼ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਵੱਧਦੇ ਜਾ ਰਹੇ ਨੇ ਔਰ ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਹੋਵੇ ਗੁਰੂਆਂ ਪੀਰਾਂ ਦੀ ਧਰਤੀ ਤੇ, ਤਾਂ ਇਸ ਮਾਮਲੇ ਦੀ ਘੋਖ ਕਰਨਾ ਬੜਾ ਜ਼ਰੂਰੀ ਹੋ ਜਾਂਦਾ ਹੈ। ਇੱਕ ਦੀਪ ਗਾਰਮੈਂਟ ਫੈਕਟਰੀ ਦੇ ਵਿੱਚ ਚੋਰੀ ਹੁੰਦੀ ਹੈ। ਪਿਛਲੇ ਚਾਲੀ ਦਿਨਾਂ ਤੋਂ ਚੋਰੀ ਹੋ ਰਹੀ ਸੀ। ਉਸਦੇ ਜੋ ਮੈਨੇਜਰ ਹੈ ਉਹਦੇ ਕਹਿਣ ਦੇ ਮੁਤਾਬਕ ਉਹਨਾਂ ਚਾਲੀ ਦਿਨਾਂ ਦੀ ਚੋਰੀ ਦੇ ਵਿੱਚੋਂ ਕੁਝ ਕੁ ਸਮਾਨ ਜਿਹੜਾ ਇੱਕ ਘਰ ਦੇ ਵਿੱਚੋਂ ਬਰਾਮਦ ਹੁੰਦਾ ਹੈ। ਉਸ ਘਰ ਦੀਆਂ ਤਿੰਨ ਧੀਆਂ, ਉਹਨਾਂ ਦਾ ਭਰਾ ਅਤੇ ਉਹਦੀ ਮਾਂ ਦੇ ਗਲ ਦੇ ਵਿੱਚ ਤਖਤੀ ਪਾ ਕੇ ਕਿ ਮੈਂ ਚੋਰ ਹਾਂ, ਮੈਂ ਆਪਣਾ ਗੁਨਾਹ ਮੰਨਦੀ ਹਾਂ ਜਾਂ ਮੰਨਦਾ ਹਾਂ, ਤਖਤੀਆਂ ਪਾ ਕੇ ਉਹਨਾਂ ਦਾ ਮੂੰਹ ਕਾਲਾ ਕਰਕੇ ਉਹਨਾਂ ਨੂੰ ਸਰੇ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ ਘੁਮਾਇਆ ਗਿਆ। ਇਹ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਦੀ ਵੀਡੀਓ ਵਾਇਰਲ ਹੋਈ। ਆਓ ਪਹਿਲਾਂ ਇਹ ਪੂਰੀ ਵੀਡੀਓ ਦੇਖੋ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਬਾਰੇ ਗੱਲ ਕਰਾਂਗੇ ਔਰ ਮੌਕੇ ਤੇ ਜਿਹੜੇ ਤਿੰਨ ਬੰਦੇ ਗ੍ਰਿਫਤਾਰ ਪੁਲਿਸ ਨੇ ਐਕਸ਼ਨ ਕਰਕੇ ਜਿਹੜਾ ਹੈ ਉਹ ਕੀਤੇ ਨੇ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਪਹਿਲਾਂ ਆਓ ਦੇਖਦੇ ਹਾਂ ਇਹ ਵੀਡੀਓ।
गिनाते हो।
मैं चोर हूँ भाई, मैं अपना गुनाह कबूल कर।
दो कितने दो कितने हो?
आ वो दोनों किधर है? ऊपर मुड़ा ऊपर करो, मुड़ा ऊपर करो, मुड़ी ऊपर करो,
मुंडी ऊपर करो,
मुंडी ऊपर करो। और वो दोनों किधर है?
ਤੁਹਾਡੇ ਭੇਜਣ ਨਾਲ
इधर लेकर आओ, इधर लेकर आओ।
ए ए आंटी जी, लाइन खाइए, लाइन खाइए, आइए आइए।
सेनापति कहाँ है? सेनापति
एक चला गया।
मलिक, मलिक सेनापति।
मारो मारो मारो।
ਹੁਣ ਗੱਲ ਕਰਾਂਗੇ ਇਸ ਵੀਡੀਓ ਦੇ ਬਾਰੇ ਵਿੱਚ। ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਹੈ ਕਿ ਤਿੰਨ ਬੱਚੀਆਂ, ਨੌਜਵਾਨ ਬੱਚੀਆਂ, ਜਿਨ੍ਹਾਂ ਦੀ ਉਮਰ ਅਠਾਰਾਂ, ਵੀਹ, ਇੱਕੀ, ਬਾਈ ਸਾਲ ਦੀ ਹੈ ਔਰ ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਨਾਬਾਲਗ ਵੀ ਹੈ। ਗੱਲ ਨਾਬਾਲਗ ਦੀ ਜਾਂ ਅਠਾਰਾਂ ਤੋਂ ਉੱਪਰ ਦੀ ਨਹੀਂ ਹੈ। ਗੱਲ ਇਹ ਹੈ ਕਿ ਜਿਹੜਾ ਕਾਰਾ ਉਸ ਫੈਕਟਰੀ ਦੇ ਮਾਲਕ ਦੇ ਕਹਿਣ ਦੇ ਉੱਤੇ ਉਹਦੇ ਕਰਿੰਦਿਆਂ ਨੇ ਇਸ ਪਰਿਵਾਰ ਦੇ ਨਾਲ ਕੀਤਾ, ਉਹ ਇੱਕ ਹੈਵਾਨੀਅਤ ਦੀ ਹੱਦ ਪਾਰ ਕਰਦਾ ਹੈ ਔਰ ਸ਼ਰਮਸਾਰ ਕਰਦਾ ਹੈ ਪੂਰੇ ਸਮਾਜ ਨੂੰ। ਪੂਰੇ ਦੇਸ਼ ਦੀ ਸ਼ਰਮ ਦੇ ਨਾਲ ਅੱਖਾਂ ਜਿਹੜੀਆਂ ਨੇ ਉਹ ਨੀਵੀਆਂ ਹੋ ਜਾਂਦੀਆਂ ਨੇ। ਇਹੋ ਜਿਹੀਆਂ ਘਟਨਾਵਾਂ ਕਿਉਂ ਵੱਧ ਰਹੀਆਂ ਨੇ, ਕਾਰਨ ਕੀ ਹੈ, ਇਹ ਤਾਂ ਅਲੱਗ ਇੱਕ ਵਿਸ਼ਾ ਹੈ। ਪਰ ਇਸ ਘਟਨਾ ਦੇ ਉੱਤੇ ਅਗਰ ਅਸੀਂ ਜਾਈਏ, ਜੋ ਤੁਸੀਂ ਵੀਡੀਓ ਦੇਖੀ, ਜਿਵੇਂ ਕਿ ਕੁਝ ਲੋਕੀ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਹਨਾਂ ਦਾ ਮੂੰਹ ਉੱਚਾ ਕਰੋ, ਇਹਨਾਂ ਦੀ ਫੋਟੋ ਖਿੱਚੀਏ। ਤਿੰਨ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ, ਇਸ ਫੈਕਟਰੀ ਦਾ ਮਾਲਕ ਅਤੇ ਦੋ ਕਰਿੰਦੇ, ਜਿਨ੍ਹਾਂ ਦੇ ਨਾਮ ਮੁਹੰਮਦ ਕੈਸ, ਹਰਪ੍ਰੀਤ ਅਤੇ ਮਨਪ੍ਰੀਤ ਹੈ। ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਕਿਆ ਇਹੋ ਜਿਹੀਆਂ ਘਟਨਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਰੋਕੇਗੀ? ਮੈਨੂੰ ਨਹੀਂ ਲੱਗਦਾ, ਕਿਉਂਕਿ ਕਾਨੂੰਨ ਨੇ ਆਪਣਾ ਕੰਮ ਤਾਂ ਕਰ ਦਿੱਤਾ, ਪਰ ਕਾਨੂੰਨ ਨੂੰ ਹੁਣ ਇਸ ਵੀਡੀਓ ਦੇ ਉੱਤੇ ਵੀ ਗੌਰ ਕਰਨੀ ਚਾਹੀਦੀ ਹੈ। ਇਸ ਵੀਡੀਓ ਦੇ ਵਿੱਚ ਇੱਕ ਇੱਕ ਬੰਦਾ ਜਿਹੜਾ ਵੀ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਹੱਸ ਰਿਹਾ, ਇਹਨਾਂ ਦੇ ਉੱਤੇ ਟਿਚਕਰੀਆਂ ਕੱਸ ਰਿਹਾ ਹੈ, ਕਿਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਨਹੀਂ ਕੀਤੀ ਜਾ ਸਕਦੀ? ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਅਗਰ ਹੁੰਦੀਆਂ ਰਹੀਆਂ ਤਾਂ ਇਸ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਵੱਧ ਤੋਂ ਵੱਧ ਖਿਲਾਰਾ ਪੈਂਦਾ ਜਾਵੇਗਾ। ਕਿਉਂਕਿ ਤੁਸੀਂ ਦੇਖਿਆ ਇਸ ਵੀਡੀਓ ਦੇ ਵਿੱਚ ਜਿਵੇਂ ਜੈਸੇ ਹੀ ਉਹਨਾਂ ਬੱਚੀਆਂ ਨੂੰ ਕਾਰ ਦੇ ਨੇੜੇ ਖੜਾ ਕੀਤਾ ਜਾਂਦਾ, ਉਹਨਾਂ ਦੇ ਗਲ ਦੇ ਵਿੱਚ ਤਖਤੀ ਪਈ ਹੋਈ ਹੈ ਔਰ ਉਸ ਤਖਤੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਚੋਰ ਹੂੰ, ਮੈਂ ਆਪਣਾ ਗੁਨਾਹ ਕਬੂਲ ਕਰਤੀ ਹੂੰ ਜਾਂ ਕਰਤਾ ਹੂੰ। ਹੱਦ ਹੋ ਗਈ, ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ ਕੋਈ। ਕਿਆ ਫਰਜ਼ ਨਹੀਂ ਸੀ ਬਣਦਾ ਫੈਕਟਰੀ ਦੇ ਮਾਲਕ ਦਾ? ਪਿਛਲੇ ਚਾਲੀ ਦਿਨਾਂ ਤੋਂ ਤੇਰੀ ਫੈਕਟਰੀ ਦੇ ਵਿੱਚ ਜੇਕਰ ਚੋਰੀ ਹੋ ਰਹੀ ਹੈ ਤਾਂ ਤੈਨੂੰ ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ ਸੀ। ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਨੇ, ਤਾਂ ਉਹ ਫੁਟੇਜ ਦੇਖ ਕੇ ਤੁਸੀਂ ਆਪ ਕਾਨੂੰਨ ਬਣ ਕੇ ਉਹਨਾਂ ਦੇ ਘਰ ਕਿੱਦਾਂ ਪਹੁੰਚ ਗਏ? ਜੇ ਬਰਾਮਦਗੀ ਕੀਤੀ ਘਰ ਦੇ ਵਿੱਚੋਂ ਸਮਾਨ ਦੀ, ਜਿਹੜੀ ਕਿ ਇੱਕ ਪੀੜਤਾ ਹੈ ਉਹਨਾਂ ਦੇ ਵਿੱਚੋਂ, ਜਿਹੜੀ ਉਹਨਾਂ ਬੱਚੀਆਂ ਦੀ ਮਾਂ ਹੈ, ਉਸ ਮਾਂ ਨੇ ਵੀ ਕਬੂਲ ਕੀਤਾ ਹੈ, ਉਹ ਵੀ ਬਿਆਨ ਅਸੀਂ ਤੁਹਾਨੂੰ ਅਖੀਰ ਦੇ ਵਿੱਚ ਸੁਣਾਵਾਂਗੇ। ਉਸ ਬੰਦੇ ਨੇ ਵੀ ਆਪਣੀ ਗਲਤੀ ਮੰਨ ਲਈ ਜਿਸ ਨੇ ਇਹ ਸਾਰਾ ਕਾਰਾ ਨਾਲ ਹੋ ਕੇ ਕਰਵਾਇਆ, ਉਹ ਵੀ ਤੁਹਾਨੂੰ ਵੀਡੀਓ ਅਸੀਂ ਉਹਦੀ ਗਲਤੀ ਦੀ ਵੀ ਦਿਖਾਵਾਂਗੇ। ਲੇਕਿਨ ਕਿਆ ਗਲਤੀ ਮੰਨ ਲੈਣਾ ਹੀ ਸਜ਼ਾ ਹੈ? ਬਣਦੀ ਕਾਰਵਾਈ ਪੁਲਿਸ ਨੇ ਤਾਂ ਕਰ ਦਿੱਤੀ, ਪਰ ਗੱਲ ਇਸ ਤੋਂ ਅੱਗੇ ਦੀ ਹੈ। ਕਿਆ ਜੋ ਵੀ ਬੰਦੇ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਹੜੇ ਇਹਨਾਂ ਦੇ ਉੱਤੇ ਹੱਸ ਰਹੇ ਨੇ, ਜਿਹੜੇ ਟਿਚਕਰੀਆਂ ਕੱਸ ਰਹੇ ਨੇ, ਕਿਉਂਕਿ ਜਵਾਨ ਬੱਚੀਆਂ ਨੇ, ਉਹਨਾਂ ਦੇ ਵਿਆਹ ਸ਼ਾਦੀਆਂ ਵੀ ਹੋਣੇ ਸੀ। ਇੱਥੋਂ ਤੱਕ ਉਹਦੀ ਮਾਂ ਦਾ ਜਿਵੇਂ ਕਹਿਣਾ ਹੈ ਕਿ ਉਹਨਾਂ ਦੀ ਇੱਕ ਬੇਟੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਦੀ ਵੀ ਹੋਣ ਵਾਲੀ ਸੀ। ਜੇਕਰ ਉਹਨਾਂ ਦੇ ਇਹਨਾਂ ਰਿਸ਼ਤਿਆਂ ਦੇ ਉੱਤੇ ਇਸ ਮਾਮਲੇ ਦਾ, ਇਸ ਵਾਰਦਾਤ ਦਾ ਅਸਰ ਪੈਂਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਕੌਣ ਚੱਕੇਗਾ? ਤੋ ਕਾਨੂੰਨ ਨੂੰ ਇੱਥੋਂ ਤੱਕ ਜਾਣਾ ਚਾਹੀਦਾ ਹੈ ਕਿ ਇਸ ਵੀਡੀਓ ਦੇ ਵਿੱਚ ਕਿਹੜੇ-ਕਿਹੜੇ ਇਨਸਾਨਾਂ ਨੇ, ਕਿਹੜੇ-ਕਿਹੜੇ ਬੰਦਿਆਂ ਨੇ ਇਹਨਾਂ ਬੱਚਿਆਂ ਦੇ ਉੱਤੇ, ਇਹਨਾਂ ਦੀ ਮਾਂ ਦੇ ਉੱਤੇ ਟਿਚਕਰੀਆਂ ਕੱਸੀਆਂ ਔਰ ਭੱਦੇ ਭੱਦੇ ਬੋਲ ਬੋਲੇ। ਇੱਥੋਂ ਤੱਕ ਹੀ ਨਹੀਂ, ਇੱਥੋਂ ਤੱਕ ਵੀ ਕਿਹਾ ਗਿਆ ਕਿ ਇਹਨਾਂ ਨੂੰ ਮਾਰੋ। ਜਦ ਉਹ ਗਲੀ ਦੇ ਵਿੱਚ ਗਾਂਹ ਤੁਰ ਰਹੇ ਸੀ ਤਾਂ ਪਿੱਛੇ ਸੋਟੀਆਂ ਲੈ ਕੇ ਵੀ ਕੁਝ ਜਿਹੜੇ ਬੰਦੇ ਨੇ ਉਹ ਚੱਲ ਰਹੇ ਸੀ ਔਰ ਕਹਿ ਰਹੇ ਸੀ, ਹੱਸ ਹੱਸ ਕੇ ਕਹਿ ਰਹੇ ਸੀ ਕਿ ਇਹਨਾਂ ਨੂੰ ਮਾਰੋ, ਇਹ ਚੋਰ ਹਨ, ਔਰ ਬੜੇ ਹੀ ਗੜਾਕੇ ਮਾਰ ਮਾਰ ਕੇ ਉਹਨਾਂ ਦੇ ਪਿੱਛੇ ਪਿੱਛੇ ਤੁਰ ਰਹੇ ਸੀ। ਔਰ ਇਸ ਵੀਡੀਓ ਦੇ ਵਿੱਚ ਕੁਝ ਬੱਚੇ ਵੀ ਨਾਲ ਚੱਲ ਰਹੇ ਨੇ। ਹੁਣ ਉਹਨਾਂ ਬੱਚਿਆਂ ਦੇ ਉੱਤੇ ਇਸ ਵਾਰਦਾਤ ਦਾ ਕੀ ਅਸਰ ਪਵੇਗਾ? ਹੈਰਾਨਗੀ ਦੀ ਗੱਲ ਇਹ ਹੈ ਕਿ ਪੁਲਿਸ ਨੇ ਤਾਂ ਆਪਣਾ ਕੰਮ ਕਰ ਦਿੱਤਾ। ਕਿਆ ਪੁਲਿਸ ਇਸ ਵੀਡੀਓ ਦੇ ਉੱਤੇ ਕੜਾ ਐਕਸ਼ਨ ਲੈ ਕੇ ਜਿਹੜੇ ਬੰਦੇ ਇਹਨਾਂ ਦੀ ਵੀਡੀਓ ਬਣਾ ਬਣਾ ਕੇ, ਫੋਟੋਆਂ ਖਿੱਚ ਖਿੱਚ ਕੇ ਹੱਸ ਰਹੇ ਸੀ, ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲਏਗੀ? ਉਮੀਦ ਕਰਦੇ ਹਾਂ ਕਿ ਕਾਨੂੰਨ ਆਪਣਾ ਕੰਮ ਵਧੀਆ ਤਰੀਕੇ ਨਾਲ ਕਰੇਗਾ ਔਰ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਇਹਨਾਂ ਸਾਰਿਆਂ ਲੋਕਾਂ ਦੇ ਉੱਤੇ ਕਰੇ, ਕਿਉਂਕਿ ਇਹਨਾਂ ਦਾ ਫਰਜ਼ ਸੀ ਕਿ ਜਿਸ ਵੇਲੇ ਫੈਕਟਰੀ ਦੇ ਬੰਦੇ ਇਹਨਾਂ ਨੂੰ ਮੂੰਹ ਕਾਲਾ ਕਰਕੇ ਤੋਰ ਰਹੇ ਸੀ ਤਾਂ ਉਹਨਾਂ ਨੂੰ ਰੋਕਣਾ, ਜਦ ਕਿ ਰੋਕਣ ਦੀ ਬਜਾਏ ਇਹ ਉਹਨਾਂ ਦੇ ਨਾਲ ਹਾਸੋਹੀਣੀਆਂ ਗੱਲਾਂ ਕਰ ਰਹੇ ਸੀ। ਜੀ ਹਾਂ, ਬਹਾਦਰ ਕੇ ਰੋਡ ਦੇ ਕੋਲ ਇਹ ਜਿਹੜਾ ਮਾਮਲਾ ਹੋਇਆ ਹੈ, ਇਸ ਮਾਮਲੇ ਦੇ ਵਿੱਚ ਜੋ ਪੁਲਿਸ ਸਟੇਸ਼ਨ ਜੋਧੇਵਾਲ ਬਸਤੀ ਨੇ ਜਿਹੜਾ ਐਕਸ਼ਨ ਲਿਆ ਹੈ ਉਹਦੀ ਜੁਰਿਸਡਿਕਸ਼ਨ ਦੇ ਅੰਦਰ ਹੈ। ਅਧਿਕਾਰੀਆਂ ਦੇ ਕਹਿਣ ਦੇ ਮੁਤਾਬਕ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਗਰ ਇਹ ਸ਼ਰਮਸਾਰ ਕਰਨ ਦੇਣ ਵਾਲੀ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਬਲਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਕਾਨੂੰਨ ਜਿਹੜਾ ਹੈ ਉਹ ਕੜੇ ਤੋਂ ਕੜੀ ਸਜ਼ਾ ਜਿਹੜੀ ਹੈ ਉਹ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕਰੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ, ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ।
ਅਸੀਂ ਵੀ ਸਾਰੇ ਇਹੀ ਆਓ ਪ੍ਰਣ ਕਰੀਏ ਕਿ ਇਸ ਤਰ੍ਹਾਂ ਦੀ ਵਾਰਦਾਤ ਜੇ ਕਿਤੇ ਸਾਡੀਆਂ ਅੱਖਾਂ ਦੇ ਮੂਹਰੇ ਹੋਵੇ ਤਾਂ ਅਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀਏ, ਬਜਾਏ ਇਸ ਦੇ ਕਿ ਇਸ ਦੀਆਂ ਵੀਡੀਓ ਬਣਾ ਬਣਾ ਕੇ ਸ਼ੇਅਰ ਕਰੀਏ। ਮਨ ਤਾਂ ਨਹੀਂ ਸੀ ਕਰਦਾ ਕਿ ਇਹੋ ਜਿਹੀ ਖਬਰ ਜਿਹੜੀ ਹੈ ਅਸੀਂ ਨਸ਼ਰ ਕਰੀਏ, ਮਗਰ ਇਹੋ ਜਿਹੀ ਖਬਰ ਪਬਲਿਕ ਦੇ ਤੱਕ, ਜਨਤਾ ਦੇ ਤੱਕ ਪਹੁੰਚਾਉਣਾ ਵੀ ਸਾਡਾ ਫਰਜ਼ ਬਣਦਾ ਹੈ, ਤਾਂ ਕਿ ਤੁਸੀਂ ਆਪਣਾ ਫਰਜ਼ ਸਮਝ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਨਕੇਲ ਪਾ ਸਕੋ, ਰੋਕ ਸਕੋ।
ਗਲਤੀ ਹੋਈ ਹੈ ਜੀ, ਜੋ ਚੀਜ਼ ਗਲਤੀ ਹੋਈ ਹੈ ਜੀ ਜੋ, ਪਰ ਇਹ ਕਿ ਸ਼ਾਮ ਦਾ ਟਾਈਮ ਸੀ, ਸ਼ਹਿਰ ਟਾਈਮ ਕਰਕੇ ਘੱਟ ਘੱਟ ਹੋ ਸਕਦਾ, ਪਰ ਇਹ ਹੈ ਕਿ ਮਾਲਕ ਮਾਲਕ ਮਕਾਨ ਮਾਲਕ ਜਿਹੜਾ ਹੈਗਾ ਉਹਨਾਂ ਦਾ ਨਹੀਂ, ਮੈਂ ਆਪਣੇ ਤੌਰ ਤੇ ਆਪਣੇ ਤੌਰ ਤੇ ਲੈਣਾ ਜੀ, ਮੈਂ ਹੀ ਕਿਹਾ।
ਪਰ ਕਾਨੂੰਨ ਨੂੰ ਹੱਥ 'ਚ ਲੈਣਾ ਕਿਤੇ ਨਾ ਕਿਤੇ।
ਅਸੀਂ ਕੋਈ ਅਸੀਂ ਦੇਖੋ ਵਾਇਰਲ ਮੈਂ ਨਹੀਂ ਕਿਹਾ ਜੀ, ਵੀਡੀਓ ਵਾਇਰਲ ਮੈਂ ਨਹੀਂ ਕੀਤੀ ਜੀ।
ਨਹੀਂ, ਤੁਸੀਂ ਕਿਉਂ ਕਿਹਾ ਜੀ? ਕਿਸੇ ਦੀ ਵੀਡੀਓ ਵਾਇਰਲ ਕਰਨਾ, ਕਿਸੇ ਦਾ ਮੂੰਹ ਕਾਲਾ ਕਰਨਾ,
ਪਰ ਛੋਟੇ ਬੱਚੇ ਦਾ ਮੂੰਹ ਕਾਲਾ, ਕਹਿੰਦੇ ਕੁੜੀ ਦਾ ਵਿਆਹ ਹੋਣ ਵਾਲਾ ਸੀ ਕਹਿੰਦੇ, ਪਰ
ਦੇਖੋ ਦੇਖੋ ਜੀ, ਮੈਂ ਮੇਰੇ ਕੋਲ ਕੋਈ ਰਾਈਟ ਨਹੀਂ ਜੀ, ਮੇਰੇ ਕੋਲ ਰਾਈਟ ਨਹੀਂ ਹੈ ਜੀ।
ਤੁਹਾਡੇ ਕੋਲ ਕੀ ਰਾਈਟ ਹੈ ਜੀ? ਤੁ- ਤੁਸੀਂ ਰਾਈਟ ਨਹੀਂ,
ਮੈਂ ਕਹਾ ਮੇਰੇ ਤੋਂ ਰਾਈਟ ਹੈ, ਮੇਰੇ ਕੋਲ ਕੋਈ ਰਾਈਟ ਨਹੀਂ।
ਫਿਰ ਕਿਉਂ ਕੀਤਾ?
ਪਰ ਜਿਹੜਾ ਬੰਦਾ ਪਰੇਸ਼ਾਨ ਹੁੰਦਾ ਵੀਰੇ, ਉਹ ਥੋੜ੍ਹਾ ਜਿਹਾ ਜਿਹੜਾ ਚ ਨਾ ਉਸ ਵਾਲਾ ਕੈਸ ਕਰਾ।
ਕੀ ਗੱਲਬਾਤ ਹੋਈ ਆ?
ਮੈਂ ਆਪਣੀ ਗਲਤੀ ਮੰਨਦਾ ਜੀ, ਜੇ ਮੈਨੂੰ ਜੇ ਜੋ ਵੀ ਸਜ਼ਾ ਦੇਣਗੇ ਮੈਂ ਕਬੂਲ ਹੈ।
तो इसलिए जो है तो चोर कह के जो ने कहा कि तुम्हारे यहाँ भी माल निकला है, तुम भी चोर हो। तो हम कहा कि हमने चोरी, कैमरा चेक कर लीजिए आप, अगर हमारी लड़कियों ने चोरी की हो या हमने की हो तो हम चोर हैं, लेकिन हम हमारे कमरे में माल निकला, चलो हम मानते हैं कि हम चोर हैं, हम खरीदा है। तो कला खरीदने वाला जो है तो चोर से ज़्यादा जुर्मी होता है।
आपने किससे खरीदा था?
अभिषेक से।
उसने चोरी किया था
हाँ, उसने जो है तो लाए थे।
तो वो अभी कहाँ है, कहाँ है वो?
ये कहा है लड़का खड़ा।
तो मारपीट भी की है इसकी?
हाँ, मारो पीट की जो है तो मारिन पीटिन।
तो पुलिस अभी तक आई यहाँ पे?
नहीं आई।
अभी नहीं आई।
तो आपने कंप्लेंट दी?
तो आपकी बेटी की किसी की शादी भी थी अभी?
नहीं, हमने नहीं दी। हाँ।
किसकी शादी थी?
किसकी?
कितनी उम्र है उसकी?
अट्ठारह साल की।
तो लगता है कहीं ना कहीं जो बदनामी की गई है आपकी पूरे इलाके में, तो उसको लिए कार्रवाई होनी चाहिए उन पे।
तो वही के लिए आप जो कुछ करो सर, तुम्हारे यहाँ हम यहाँ गरीब आदमी हैं, हम का गरीब कमा खा रहे हैं।
क्या मांग है आपकी प्रशासन से?
हमारी मांग बस यह है, हमारे साथ इंसाफ की जाए, हम चोरी नहीं की नहीं, हम जो है खरीदा जरूर गुनाहगार हैं बस।
और एक देखते हो एक छोटे।
रोना आ रहा है इस चीज को लेके, जैसे आपके साथ किया, आपके परिवार के साथ जो बदनामी की आपकी, रोना आ रहा है इस चीज को लेके?
हमारी काला की पुलिस कंप्लेन करेंगे, तुम्हारी जमानत नहीं होगी, तुम्हारी लड़कियों की शादी नहीं होगी। हमने कहा सर ऐसा मत करिए, जो नहीं तो हम हमारा कार्ड ले लीन, मोबाइल हमारे चार पांच जमा कर लीन, हमारे घर को तक का सब सामान उठा ले गए रहे, जो डालम भर के सब बाद में शाम का दे गए हैं, कपड़ा लत्ता रहे वह मियाँ।
ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਅ, ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ।